ਉਹ ਯਾਰ ਗੱਲ ਸੁਣ, ਕਿੱਥੇ ਸਵੇਰ ਦਾ ਭਤੀਜ ਘੁਮਾਈ ਜਾਂਦਾ ਹੈ? ਮਕਾਨ ਲੈਣਾ, ਮਕਾਨ ਲੈਣਾ ਹੈ, ਲੈਣਾ ਕਿੱਥੇ ਆ?
ਚਾਚਾ। ਚਾਚਾ, ਉਹ ਦੇਖ ਦੁਕਾਨ। ਚੱਲ ਇਹਨੂੰ ਇਹਨੂੰ ਪੁੱਛਦੇ ਆ, ਆ ਜਾ।
ਹਾਂ ਹਾਂ ਬਈ, ਆ ਦੁਕਾਨ ਆ।
ਆ ਜਾ।
ਅੱਛਾ ਅੱਛਾ,
ਹਾਂਜੀ ਭਾਜੀ, ਬੈਠੋ ਜੀ। ਭਾਜੀ, ਮੇਰਾ ਚਾਚਾ ਆਇਆ ਪਿੰਡੋਂ, ਇਹਨਾਂ ਲਈ ਅਸੀਂ ਮਕਾਨ ਦੇਖਦੇ ਫਿਰਦੇ ਆਂ। ਵਧੀਆ ਜਿਹਾ ਸੌਦਾ ਦਿਖਾ ਦਿਓ ਕੋਈ। ਅੱਛਾ ਅੱਛਾ, ਠੀਕ ਹੈ ਜੀ।
ਕੋਠੀ ਹੋਵੇ ਯਾਰ, ਕੋਠੀ।
ਹਾਂ, ਕੋਠੀ ਟਾਈਪ।
ਹਾਂ,
ਇੱਕ ਮਿੰਟ। ਹਾਂਜੀ, ਚਲੋ ਜੀ, ਦਿਖਾ ਦਿੰਦਾ, ਆਜੋ। ਚਲੋ ਆਇਓ।
ਚਲੋ ਬਈ, ਆਓ ਆਓ।
ਆ ਵੀ ਸੌਦਾ ਵਿਕਦਾ ਜੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਵੈਸੇ ਆਪਾਂ ਜਗ੍ਹਾ ਕਿੰਨੀ ਕੁ ਲੈਣੀ ਆ ਤੁਸੀਂ?
ਆ ਵੀ ਜਗ੍ਹਾ ਲੈਣੀ ਹੈ ਭਾਈ ਦੋ ਸੌ ਗਜ।
ਦੋ ਸੌ ਗਜ। ਤੇ ਬਜਟ ਕਿੰਨਾ ਕੁ ਆਪਣੇ?
ਦੋ ਲੱਖ ਰੁਪਈਆ ਇਕੱਠਾ ਕੀਤਾ ਹੋਇਆ ਸਾਡਾ, ਪਰ ਵਧੀਆ ਹੋਵੇ ਕੋਠੀ ਇੱਕਦਮ ਹੈ ਕੈਟ।
ਇਹ ਦੋਨੋਂ ਜਾਣੇ ਮੇਰੀ ਭਕਾਈ ਮਾਰਨ ਨੂੰ ਮੈਨੂੰ ਏਡੀ ਦੂਰ ਲਿਆਏ। ਕੋਈ ਨਹੀਂ, ਇਹਨਾਂ ਨੂੰ ਮੈਂ ਦੱਸਦਾ ਹੁਣ। ਦੋ ਸੌ, ਆ ਜਾਓ, ਦਿਖਾਨਾ।
ਠੀਕ ਹੈ, ਚਲੋ ਆਓ।
ਅਭੀ ਮਜ਼ਾ ਆਏਗਾ ਨਾ ਭਿੜੋ। ਇੱਕ ਮਿੰਟ ਯਾਰ।
ਹਾਂ, ਅੱਛਾ ਅੱਛਾ,
ਹੈਲੋ, ਹਾਂ ਹਾਂ ਹਾਂ, ਆਹੀ ਮਕਾਨ ਆ ਯਾਰ, ਆਹੀ ਆਹੀ ਆ। ਹਾਂ ਹਾਂ ਹਾਂ,
ਆਹੀ ਆ। ਉਹ ਤੇਰੇ ਕੀ, ਉਹ ਮਕਾਨ ਤਾਂ ਬਹੁਤ ਵਧੀਆ। ਉਹ ਤੂੰ ਤਾਂ ਕਹਿੰਦਾ ਸ਼ਹਿਰ ਜਗ੍ਹਾ ਹੀ ਬੜੀ ਮਹਿੰਗੀ, ਉਹ ਬੜੀ ਮਹਿੰਗੀ ਆ। ਦੋ ਲੱਖ ਦਾ ਮਕਾਨ, ਕਿਆ ਬਾਤਾਂ, ਲੈ ਲਾ। ਬਹੁਤ ਵਧੀਆ ਮਕਾਨ ਆ ਬਈ ਇਹ ਤਾਂ। ਆਹਾ ਹਾ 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 ਹਾ, ਉਹ ਵਧੀਆ।
ਗੱਲ ਤਾਂ ਸਹੀ ਹੈ ਚਾਚਾ ਤੁਹਾਡੀ। ਹਾਂ ਬਈ, ਦੇਖ ਲਿਆ ਮਕਾਨ?
ਹਾਂਜੀ ਹਾਂ, ਦੇਖ ਲੈ, ਬਹੁਤ ਵਧੀਆ ਮਕਾਨ ਆ ਬਈ, ਬੜਾ ਵਧੀਆ ਮਕਾਨ ਆ।
ਉਹ ਇਹ ਨੀਗਾ ਮਕਾਨ, ਆਹ ਮਕਾਨ ਆ।
ਹਾਂ, ਆ ਮਕਾਨ, ਚੱਲ ਆ ਵੀ ਵਧੀਆ ਯਾਰ। ਲੈ ਇਹ ਵੀ ਠੀਕ ਆ ਯਾਰ, ਕੋਈ ਗੱਲ।
ਇਹ ਵੀ ਠੀਕ ਆ। ਓਏ ਇਹ ਨਹੀਂ, ਉਹ ਆ ਉਹ।
ਹਾਂ, ਕਿਹੜਾ? ਹਾਂ, ਉਹ ਤੇਰੀ ਕੀ, ਓਏ ਆ ਆ ਮਕਾਨ ਆ।
ਓਏ ਚਾਚਾ ਸੌਂਗਾ ਕਿੱਥੇ? ਇੰਨੀ ਕੁ ਤਾਂ ਜਗ੍ਹਾ ਇਹਦੀ।
ਉਹ ਯਾਰ ਮੰਜਾ ਕਿੱਥੇ ਲਾਊਂ ਇਹ?
ਹਾਂ, ਚਾਚਾ ਦੇ ਉੱਤੇ ਸੌਊਗਾ।
ये सब क्या देखना पड़ रहा है? अच्छा है मैं अंधा हूँ।
ਉਹ ਭਰਾਵਾ, ਦੋ ਲੱਖ ਚ ਇਹੀ ਆਂਦਾ ਭਾਲਦਾ ਸ਼ਹਿਰ ਚ ਦੋ ਲੱਖ ਚ ਦੋ ਸੌ ਗਜ ਜਗ੍ਹਾ।